ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਅੱਜ ਅਸੀਂ ਮੌਕੇ ਤੇ ਮਨਰੇਗਾ ਮਜ਼ਦੂਰਾਂ ਵਿੱਚ ਪਹੁੰਚੇ ਹਾਂ। ਮਨਰੇਗਾ ਮਜ਼ਦੂਰ ਕੰਮ ਕਰਦੇ ਆ ਰੇਲ ਪਟਰੀ ਤੇ। ਥੋੜਾ ਜਿਹਾ ਕੈਮਰਾਮੈਨ ਜੀ ਦਿਖਾਇਓ, ਰੇਲ ਪਟਰੀ ਤੇ ਕੰਮ ਕਰਦੇ ਆ ਪਿੰਡ ਕਾਲੀਏ ਵਾਲੇ ਤੋਂ ਤੇ ਮਾਛੀ ਬੁਗਰੇ ਤੋਂ।
ਨਹੀਂ ਗੱਲ।
ਹੋਰ ਕਿਹੜਾ ਪਿੰਡ ਆ ਜੀ? ਭੋਲੂ ਵਾਲੇ ਤੋਂ।
ਝੰਡੀਆਂ।
ਟੰਡੀਆਂ ਕਿਤੇ।
ਸਾਨੂੰ ਤਾਂ ਕੰਮ ਹੀ ਹੁਣ ਮਿਲਿਆ ਵੀਰੇ, ਸਾਨੂੰ ਤਾਂ ਕੰਮ ਬਹੁਤ ਪੈ- ਚਿਰ ਪਿੱਛੋਂ ਲਾਮਾ ਤੋਂ ਕੰਮ ਕਰਾਈ ਜਾਂਦੇ।
ਭੈਣ ਜੀ, ਕੀ ਨਾਮ ਆ ਤੁਹਾਡਾ?
ਸਾਡਾ ਨਾਂ ਕਾਂਤਾ ਰਾਣੀ।
ਕਾਂਤਾ ਰਾਣੀ ਜੀ, ਤੁਸੀਂ ਕੰਮ ਬਾਰੇ ਦੋ ਗੱਲਾਂ ਕਰਨੀਆਂ।
ਹਾਂਜੀ, ਸਾਨੂੰ ਕੰਮ ਬਹੁਤ ਚਿਰ ਬੋਲ, ਸਾਨੂੰ ਕੰਮ ਬਹੁਤ ਚਿਰ ਪਿੱਛੋਂ ਹੁਣ ਮਿਲਿਆ ਸਾਨੂੰ।
ਆ ਫੜੋ, ਨੇੜੇ ਕਰੋ ਮੈਂ।
ਸਾਨੂੰ ਕੰਮ ਨਹੀਂ ਮਿਲਦਾ ਗਾ ਸਾਨੂੰ ਕੋਈ ਨਾ ਕੋਈ ਸਾਡੇ ਕੋਈ ਸਕੀਮ, ਨਾ ਕੋਈ ਕੁਛ ਨਹੀਂ ਆਉਂਦਾ ਸਾਨੂੰ।
ਪਿੰਡ ਦਾ ਵੀ ਨਾਂ ਲੈ ਦੇ। ਪਿੰਡ ਦਾ ਵੀ ਨਾਂ ਲੈਣਾ।
ਵਿਧਵਾ ਮਾਤਾ ਅਸੀਂ, ਦਰਾਣੀ ਜਠਾਣੀ ਵਿਧਵਾ ਅਸੀਂ, ਤੇ ਸਾਨੂੰ ਕੋਈ ਕੰਮ ਨਹੀਂ ਮਿਲਿਆ ਗਾ। ਸਾਨੂੰ ਸਾਨੂੰ ਕੋਈ ਸਹੂਲਤ ਨਹੀਂ ਮਿਲਦੀ ਗੀ ਸਾਨੂੰ ਜੀ।
ਕੋਈ ਸਹੂਲਤ ਹੀ ਨਹੀਂ ਮਿਲਦੀ। ਪਿੰਡ ਦਾ ਵੀ ਨਾਂ ਲੈਣਾ ਜੀ।
ਜਾਗੋ ਜਾਗੋ ਹੋਇਆ ਸਵੇਰਾ, ਸੂਰਜ ਚੜ੍ਹਿਆ ਮਿਟਿਆ ਹਨੇਰਾ, ਆਲਣਿਆਂ ਵਿੱਚ ਪੰਛੀ ਜਾਗੇ, ਰੌਣਕ ਹੋਈ ਲਾਗੇ ਚਾਗੇ। ਅੱਜ ਜਿਹੜੀ ਭੈਣ ਜੀ ਨੇ ਗੱਲ ਕੀਤੀ ਆ, ਉਹਦੇ ਬਾਰੇ ਮੈਂ ਦੋ ਗੱਲਾਂ ਤੁਹਾਨੂੰ ਦੱਸਣੀਆਂ ਵੀ ਕੋਈ ਸਹੂਲਤ ਨਹੀਂ ਮਿਲਦੀ।
ਹਾਂਜੀ, ਸਾਨੂੰ ਕੋਈ
ਸਹੂਲਤ ਕਿਉਂ ਨਹੀਂ ਮਿਲਦੀ, ਉਹਦਾ ਕਾਰਨ ਕੀ ਆ? ਬਈ ਘਰੇ ਨਲਕਾ ਲੱਗਿਆ ਭੈਣ ਜੀ ਕਿ ਟੂਟੀ ਲੱਗੀ ਆ?
ਨਹੀਂ, ਸਾਡੇ ਮੋਟਰ ਲੱਗੀ।
ਮੋਟਰ ਨੂੰ ਇੱਥੋਂ ਆਪਾਂ ਆਵਾਜ਼ ਮਾਰੀਏ, ਪਾਣੀ ਦੇ ਜੂ?
ਨਹੀਂ ਨਹੀਂ।
ਜਾਣਾ ਪਊਗਾ।
ਹਾਂਜੀ।
ਕਰਿਆਨੇ ਵਾਲੀ ਦੁਕਾਨ ਕੋਲੇ ਜਾਈਏ ਤਾਂ ਪੈਸੇ ਜੇਬ 'ਚ ਹੋਣੇ ਜ਼ਰੂਰੀ ਆ ਤੇ ਨਾਲ ਦੱਸਣਾ ਪਊਗਾ ਮੈਂ ਕੀ ਕੀ ਸੌਦਾ ਲੈਣ ਆਇਆ,
ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ
ਹੈਨਾ?
ਹਾਂਜੀ ਹਾਂਜੀ
ਫੇਰ ਹੀ ਸੌਦਾ ਦਊ।
ਹਾਂਜੀ।
ਠੀਕ ਆ ਜੀ।
ਡਾਕਟਰ ਕੋਲੇ ਜਾਈਏ, ਦੁੱਖ ਤਕਲੀਫ ਦੱਸਣੀ ਪਊ ਕਿ ਬਾਪੂ ਖੜੇ ਨੂੰ ਟੀਕਾ ਲਾ ਦਿੰਦਾ ਡਾਕਟਰ?
ਨਹੀਂ, ਦੱਸਣੀ ਪੈਂਦੀ ਆ ਵੀਰੇ।
ਦੱਸਣੀ ਪੈਂਦੀ ਆ।
ਹਾਂਜੀ।
ਹੁਣ ਤੁਸੀਂ ਆਪ ਬੋਲ ਰਹੇ ਹੋ, ਹੈਨਾ, ਬਈ ਬਿਨਾਂ ਮੰਗੇ ਤੋਂ ਰਾਸ਼ਨ ਨਹੀਂ ਮਿਲਦਾ, ਬਿਨਾਂ ਦੱਸੇ ਤੋਂ, ਦੁੱਖ ਦੱਸੇ ਤੋਂ ਡਾਕਟਰ ਦਵਾਈ ਨਹੀਂ ਦਿੰਦਾ,
ਹੂੰ। ਨਹੀਂ ਮਿਲਦਾ।
ਨਹੀਂ ਦਿੰਦਾ ਵੀਰੇ।
ਨਹੀਂ
ਪਾਣੀ ਕੋਲੇ ਜਾਣ ਤੋਂ ਬਿਨਾਂ ਪਾਣੀ ਆਪ ਨਹੀਂ ਆਉਂਦਾ।
ਨਹੀਂ ਆਉਂਦਾ।
ਰਸੋਈ 'ਚ ਜਾਂਦੇ ਹਾਂ ਆਪਾਂ ਰੋਟੀ ਬਣਾਉਣ ਲਈ, ਰਸੋਈ ਕੋਲੇ ਜਾਣਾ ਪੈਂਦਾ ਕਿ ਰਸੋਈ ਤੁਹਾਡੇ ਕੋਲੇ ਆ ਜਾਊਗੀ?
ਸਹੀ ਆਪ ਨੂੰ ਜਾਣਾ
ਆਪ ਜਾਣਾ ਕੋਲੇ ਜਾਣਾ
ਆਪ ਨੂੰ ਜਾਣਾ ਪੈਂਦਾ। ਤਾਂ ਫਿਰ ਐਡੀਆਂ ਵੱਡੀਆਂ ਵੱਡੀਆਂ ਸਹੂਲਤਾਂ ਇਹ ਕਿਵੇਂ ਆਪੇ ਮਿਲ ਜਾਣਗੀਆਂ ਬਈ?
ਜਾਣਾ।
ਨਹੀਂ।
ਉਹਦੇ ਲਈ ਵੀ ਜਾਣਾ ਪਊਗਾ, ਹੈਨਾ?
ਹਾਂਜੀ ਹਾਂਜੀ।
ਭੈਣ ਜੀ, ਇੱਕ ਗੱਲ ਹੋਰ ਆ ਜਿਹੜੀ ਤੇਰੇ ਨਾਲ ਲੱਗਦੀ ਆ। ਬਾਈ ਜੀ, ਐਨੂੰ ਨਿਗਾਹ ਮਾਰੀ, ਡੰਗਰ ਆ ਗਏ ਆ। ਡੰਗਰਾਂ ਦੇ ਮਗਰ ਜੇ ਉਹ ਬੰਦਾ ਡਾਂਗ ਵਾਲਾ ਨਾ ਹੋਵੇ ਤਾਂ ਡੰਗਰ ਘਰੇ ਚਲੇ ਜਾਣਗੇ?
ਨਹੀਂ ਨਹੀਂ।
ਫਿਰ ਵਾਰਾ ਤਾਂ ਹੈਗਾ ਹੀ ਹੈ ਨਾ, ਹੈਨਾ?
ਹਾਂਜੀ ਹਾਂਜੀ ਹਾਂਜੀ।
ਫਿਰ ਹੁਣ ਤੁਸੀਂ ਆਪਦੇ ਹੱਕਾਂ ਲਈ ਕੋਈ ਵਾਰਸ ਚੁਣਿਆ?
ਕੋਈ ਕੋਈ ਵਾਰਸ ਹੀ ਨਹੀਂ ਚੁਣਿਆ।
ਨਹੀਂ ਚੁਣਿਆ, ਨਹੀਂ ਚੁਣਿਆ ਜੀ।
ਅਸੀਂ ਭਰੋਸਾ ਕਿਹਨਾਂ ਤੇ ਕੀਤਾ? ਰਾਜਨੀਤਿਕ ਲੋਕਾਂ ਤੇ, ਜਿਨ੍ਹਾਂ ਨੇ ਵੋਟ ਲਈ ਆ ਸਾਡੇ। ਆ ਸਾਡੇ ਬਜ਼ੁਰਗ ਕੀ ਕਰਦੇ ਸੀ? ਸੱਤਾ 'ਚ ਬੈਠਦੇ, ਤਾਸ਼ ਖੇਡਦੇ, ਹੈਨਾ, ਐਵੇਂ ਮੁੱਛਾਂ ਨੂੰ ਵੱਟ ਚੜਾਈ ਜਾਂਦੇ ਸੀ, ਮੇਰੀ ਅਕਾਲੀ ਪਾਰਟੀ ਆ, ਹਨਾ। ਇੱਕ ਬੁੜਾ ਇਧਰੋਂ ਮੁੱਛ ਚੜਾਉਂਦਾ, ਮੇਰੀ ਕਾਂਗਰਸ ਪਾਰਟੀ ਆ, ਹਨਾ। ਬਾਬਾ ਜੀ, ਸੱਚ ਗੱਲ ਆ, ਹੈਨਾ? ਛਿਹੱਤਰ ਸਾਲ ਤੋਂ ਲੋਕ ਵੋਟ ਲੈਂਦੇ ਰਹੇ ਆ, ਛਿਹੱਤਰ ਸਾਲ ਤੋਂ ਲੋਕ ਵੋਟ ਲੈਂਦੇ ਰਹੇ ਆ, ਪਰ ਕਦੀ ਵੋਟਾਂ ਤੋਂ ਬਾਅਦ ਚ ਕਿਹਾ, ਜਾਓ ਮੇਰਾ ਨਾਮ ਲੈ ਦਿਓ ਬਲਾਕ 'ਚ, ਤੁਹਾਡੀਆਂ ਆ ਆ ਸਹੂਲਤਾਂ ਨੇ, ਲਾਗੂ ਕਰਾਓ ਬਈ?
ਨਹੀਂ ਕਿਹਾ ਵੀਰੇ।
ਨਹੀਂ ਕਿਹਾ।
ਨਾ ਪੁੱਛਦਾ ਕੋਈ।
ਪਹਿਲਾਂ ਹੀ ਕਹਿ ਦੇਣਗੇ ਅੱਜ ਘਰੇ ਆਣੀ।
ਵੋਟਾਂ ਲੈ ਕੇ ਪੁੱਛਦਾ ਹੀ ਨਹੀਂ ਕੋਈ।
ਸਾਡੇ ਮੇਰਾ ਜੌਬ ਕਾਰਡ ਹੀ ਨਹੀਂ, ਹੋਰ ਕੀ।
ਕਿਹਦੇ ਨਾਂ ਤੇ ਕੰਮ?
ਨਹੀਂ ਕਿਹਾ ਨਾ? ਕਿਉਂ ਬਈ?
ਹਾਂ।
ਦੇਖੋ, ਇਹ ਪੇਟ ਲੱਗਿਆ ਹੈ, ਤੁਹਾਨੂੰ ਆਪ ਨੂੰ ਮਿਹਨਤ ਕਰਨੀ ਪਊਗੀ, ਹੈਨਾ। ਆਹ ਵੇਖੋ, ਡੰਗਰਾਂ ਦੇ ਮਗਰ ਸਾਡੀ ਭੈਣ ਆ, ਛੋਟੀ ਭੈਣ ਆ, ਇਹ ਵੇਖੋ ਕਿੰਨੀ ਜ਼ਿੰਮੇਵਾਰੀ ਦੇ ਨਾਲ ਡੰਗਰਾਂ ਨੂੰ ਨਾਲ ਸੰਭਾਲ ਕੇ ਰੱਖਦੀ। ਆਪਦੇ ਹੱਕਾਂ ਲਈ ਕਦੀ ਤੁਸੀਂ ਇਹ ਗੱਲ ਕੀਤੀ ਜਦੋਂ ਰਾਜਨੀਤਿਕ ਲੋਕ ਆਉਣ? ਕਿਉਂ ਬਈ?
ਨਹੀਂ ਕੀਤੀ ਵੀਰੇ।
ਬਾਪੂ, ਉਦੋਂ ਜਦੋਂ ਸਾਡੇ ਲੋਕਾਂ 'ਚ ਆਉਂਦੇ ਨੇ, ਹੈਨਾ, ਉਹ ਮਿੱਠੇ ਹੋ ਜਾਂਦੇ ਨੇ। ਉਹਨਾਂ ਨੂੰ ਪਤਾ ਹੁੰਦਾ ਕਿ ਪੰਜ ਸਾਲ ਤੱਕ ਲੁੱਟਿਆ ਤੇ ਹੁਣ ਇਹਨਾਂ ਦੇ ਵਿੱਚ ਗੁੜ ਦਾ ਕੜਾਹ ਬਣ ਕੇ ਚਿੰਬੜ ਜਾਓ, ਹੈਨਾ। ਉਦੋਂ ਕੀ ਕਰਦੇ ਆ? ਸਾਡੇ ਘਰਾਂ 'ਚ ਆਉਂਦੇ ਆ, ਕੋਈ ਕਹਿੰਦਾ ਤੂੰ ਮੇਰਾ ਮਾਸੜ ਏ, ਹੈਨਾ, ਇੱਕ ਕਹਿੰਦਾ ਮੇਰਾ ਫੁੱਫੜ ਏ, ਹੈਨਾ, ਆ ਮੇਰਾ ਚਾਚਾ ਹੈ, ਆ ਮੇਰਾ ਤਾਇਆ ਹੈ, ਹੈਨਾ, ਆ ਸਾਡਾ ਭਣਵਈਆ ਹੈ, ਕਹਿੰਦੇ ਆ। ਤੁਸੀਂ ਵੀ ਤਾਂ ਐ ਫਸ ਜਾਂਦੇ ਉਦੋਂ, ਪਸਮ ਜਾਂਦੇ ਹੋ ਨਾ, ਜਦੋਂ ਮੱਝ ਨੂੰ ਟੀਕਾ ਲਾਈਏ ਤੇ ਐ ਪਸਮ ਜਾਂਦੇ ਹੋ।
ਰਿਸ਼ਤੇਦਾਰੀ ਦੂਰ ਦੀ ਆ ਤੇ ਜਦੋਂ ਵੋਟਾਂ ਆ ਜਾਂਦੀਆਂ ਉਦੋਂ ਨੇੜੇ ਦੀ ਬਣਾ ਲੈਂਦੇ ਆ ਨਾ। ਹਾਂ, ਉਦੋਂ ਰਿਸ਼ਤੇਦਾਰੀ ਨੇੜੇ ਦੀ।
ਜੋ ਰੰਗਦਾਰ ਖਾਂਦੇ ਉਦੋਂ
ਬੋਦਲ ਤੇ ਬੋਦਲ ਤੇ ਵਿਰਦੇ ਆ ਵੀਰੇ।
ਫਿਰ ਉਦੋਂ ਭਾਈ ਤੁਹਾਨੂੰ ਹੱਕ ਹੁੰਦਾ ਪੁੱਛਣਾ, ਕੋਈ ਜ਼ਿਆਦਾ ਔਖਾ ਨਹੀਂ ਹੁੰਦਾ। ਧਿਆਨ ਕਰਿਓ, ਕੋਈ ਜ਼ਿਆਦਾ ਔਖਾ ਨਹੀਂ ਪੁੱਛਣਾ, ਛੋਟੀ ਜੀ ਗੱਲ ਪੁੱਛਣੀ ਹੈ। ਬਾਬਾ ਜੀ, ਭਾਵੇਂ ਤੇਰੇ ਕੋਲੇ ਮੋਬਾਈਲ ਨਾ ਹੋਇਆ ਹੋਵੇ, ਉਹਨੂੰ ਕਹੇ ਮੇਰੇ ਮੁੰਡੇ ਕੋਲੇ ਮੋਬਾਈਲ ਆ, ਉਹਦਾ ਨੰਬਰ ਹੈਗਾ ਆਹ ਆਹ ਫਲਾਣਾ ਫਲਾਣਾ ਐਵੇਂ, ਉਹ WhatsApp ਤੇ ਮੈਨੂੰ ਕਾਗਜ਼ ਭੇਜੋ ਜੀ, ਡਾਟਾ ਆਨਲਾਈਨ ਕਿਹੜਾ, ਕਿੰਨੀ ਪੈਨਸ਼ਨ ਮਹੀਨੇ ਦੀ ਆਈ ਹੈ ਸਾਡੀ, ਕਿੰਨੀਆਂ ਸ਼ਗਨ ਸਕੀਮਾਂ ਆਈਆਂ, ਕਿੰਨੀਆਂ ਪੈਨਸ਼ਨਾਂ ਆਈਆਂ, ਕਿੰਨੇ ਸਾਡੇ ਬੱਚਿਆਂ ਨੂੰ ਨੌਕਰੀ ਲਵਾਈ ਆ, ਕਿੰਨੇ ਸਾਡੇ ਪਿੰਡ 'ਚ ਵਿਕਾਸ ਦਾ ਪੈਸਾ ਆਇਆ, ਕਿੰਨਾ ਬਕਾਇਆ ਪਿਆ ਹੈ। ਸਾਰਾ ਅੱਜ ਕੱਲ੍ਹ ਨੈਟ ਤੇ ਬੋਲਦਾ ਹੈ ਤੇ ਉਹਨੂੰ ਡਾਟੇ ਨੂੰ ਚੱਕਣਾ ਹੋਵੇ ਤੇ ਤੀਹਾਂ ਸਕਿੰਟਾਂ ਦੇ ਵਿੱਚ ਤੁਹਾਡੇ ਮੋਬਾਈਲ 'ਚ ਆ ਜਾਂਦਾ ਹੈ। ਕਦੀ ਪੁੱਛਿਆ ਕਿਸੇ ਨੂੰ?
ਤੁਸੀਂ ਲੁੱਟ ਮਚਾਈ ਹੋਈ ਉਹਨਾਂ ਲੋਕਾਂ ਨੇ ਤੇ ਅਸੀਂ ਉੱਥੇ ਗੱਲ ਨਹੀਂ ਕਰਦੇ। ਉੱਥੇ
ਸਾਡੇ ਤਾਂ ਦੋ ਵਾਰ ਕੰਮ ਕੀਤਾ, ਪੈਸੇ ਹੀ ਨਹੀਂ ਆਏ ਜੀ ਸਾਡੇ ਤਾਂ।
ਪੈਸੇ, ਫਿਰ ਮੈਂ ਇੱਕ ਗੱਲ ਕਰਦਾ ਭੈਣ ਜੀ, ਡੰਗਰ ਹੈਗੇ ਆ ਪਿੰਡ 'ਚ, ਹੈ ਨਾ?
ਹਾਂਜੀ।
ਡੰਗਰਾਂ ਦੇ ਮਗਰ ਇੱਕ ਡਾਂਗ ਵਾਲਾ ਬੰਦਾ ਹੋਵੇ ਤੇ ਡੰਗਰ ਜਾਂਦੇ ਵੀ ਤੇ ਘਰ ਵੀ ਆਉਂਦੇ।
ਹਾਂਜੀ। ਕਿੱਧਰ?
ਤੁਸੀਂ ਵਾਰਸ ਨਹੀਂ ਚੁਣਿਆ। ਤੁਸੀਂ ਮੀਟਿੰਗ ਕਰਾਓ, ਮੀਟਿੰਗ ਕਰਾਓ ਪਿੰਡ 'ਚ, ਲਗਾਤਾਰ ਪਾਰਟੀ ਦੇ ਨਾਲ ਸੰਪਰਕ 'ਚ ਰਹੋ, ਫੋਨ 'ਚ ਪੁੱਛਦੇ ਰਹੋ।
ਤੁਸੀਂ ਐਂ ਦੱਸੋ ਇਹਨਾਂ ਨੂੰ,
ਆ ਹੁਣ ਬਲਾਕ ਦੇ ਵਿੱਚ ਬੁੱਧਵਾਰ 'ਚ ਵੀਰਵਾਰ ਜਾਣਾ ਹੈ, ਬੁੱਧਵਾਰ ਵੀਰਵਾਰ ਬਲਾਕ ਦੇ ਵਿੱਚ ਇਕੱਠੇ ਹੋਣਾ, ਸਮੇਤ ਲੇਬਰਾਂ ਇਕੱਠੇ ਹੋਣਾ ਹੈ।
ਦੱਸੋ ਵੀ ਇਸ ਬੰਦੇ ਨਾਲ ਕੰਮ ਕੀਤਾ ਸੀ।
ਇਕੱਠੇ ਹੋ ਕੇ ਤੇਰੇ ਵਰਗੀਆਂ ਬਹੁਤ ਬੀਬੀਆਂ ਨੇ ਜਿਨ੍ਹਾਂ ਨੂੰ ਕੰਮ ਨਹੀਂ ਮਿਲਿਆ, ਤੈਨੂੰ ਹੁਣ ਕੰਮ ਵੇਖ ਕਦੋਂ ਵੇਖ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਉੱਨੀ ਸੌ ਬਵੰਜਾ ਚ ਲਿਖਿਆ ਸੀ, ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ, ਹੈ ਨਾ?
ਹਾਂਜੀ ਹਾਂਜੀ।
ਉੱਨੀ ਸੌ ਬਵੰਜਾ ਤੋਂ ਬਾਅਦ ਚ ਸੋਧ ਕੀਤੀ ਕਾਨੂੰਨ ਦੀ, ਦੋ ਹਜ਼ਾਰ ਪੰਜ ਚ ਕੀ ਬਣ ਗਿਆ? ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਇੱਕ ਕਾਨੂੰਨ ਬਣ ਗਿਆ। ਦੋ ਹਜ਼ਾਰ ਪੰਜ ਦਾ ਤੁਹਾਡੀ ਨਰੇਗਾ ਬਣੀ, ਜਿਹਦੇ ਵਿੱਚ ਲਿਖਿਆ ਹਰ ਸਾਲ ਹਰ ਘਰ 'ਚ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਮਜ਼ਦੂਰੀ ਤੇ ਸੌ ਦਿਨ ਦਾ ਕੰਮ ਜਿਹੜਾ ਹੈਗਾ ਉਹ ਗਰੰਟੀ ਨਾਲ ਦੇਣਾ ਸਰਕਾਰ ਨੇ। ਹੁਣ
ਸਾਡੇ ਸਾਡੇ ਤਾਂ ਆਉਂਦਾ ਹੀ ਨਹੀਂ ਕੰਮ, ਹੀ ਨਹੀਂ ਆਉਂਦਾ, ਛੇ ਦਿਨ ਨਹੀਂ ਆਉਂਦਾ।
ਮਾਤਾ ਜੀ, ਫਿਰ ਮੈਂ ਇੱਕ ਗੱਲ ਕਰਾਂਗਾ ਕਿ ਕੋਈ ਵਾਰਸ ਚੁਣੋ, ਮੀਟਿੰਗ ਕਰਾਓ, ਕੋਈ ਅੱਗੇ ਲਾਓ। ਆ ਵੀ ਤਾਂ ਕੁੜੀ ਹੈ ਨਾ ਸਾਡੀ ਅੱਗੇ ਲੱਗੀ, ਇੱਕ ਉਹ ਵੀ ਕੁੜੀ ਇਧਰ ਆ ਪੁੱਤ ਓਏ, ਮਾਛੀ ਬੁਕਰੇ ਤੋਂ ਲੱਗੀ। ਕੀ ਨਾਮ ਆ ਪੁੱਤ ਤੇਰਾ?
ਕਰਮਜੀਤ ਕੌਰ।
ਕਰਮਜੀਤ ਕੌਰ। ਦੇਖ, ਇਹ ਕੁੜੀਆਂ ਪਤਾ ਕੀ ਕਰਦੀਆਂ? ਇਹ ਮੈਨੂੰ ਪੁੱਛ ਦੱਸਦੀਆਂ ਰਹਿੰਦੀਆਂ, ਅੰਕਲ ਜੀ ਸਾਡਾ ਕੰਮ ਨਹੀਂ ਮਿਲਿਆ, ਮੈਨੂੰ ਫਿਕਰ ਬਣ ਜਾਂਦਾ। ਅੰਕਲ ਜੀ ਸਾਨੂੰ ਪੈਸੇ ਨਹੀਂ ਮਿਲੇ, ਮੈਨੂੰ ਫਿਕਰ ਮਿਲਣਾ ਬਣ ਜਾਂਦਾ। ਤੁਸੀਂ ਟੀਮ ਬਣਾਓ, ਮੀਟਿੰਗ ਕਰਾਓ, ਟੀਮ ਬਣੇਗੀ, ਉਹ ਕੁੜੀਆਂ ਨੂੰ ਮੈਂ ਸਿਖਾ ਦਿਆਂਗਾ, ਹੈਨਾ? ਆਹ ਕੁੜੀ ਨਾਲ ਮੈਂ ਲੜ ਪੈਣਾ, ਫਿਰ ਇਹ ਆਪਦੀ ਮਾਂ ਦਾ ਆਸਰਾ ਲੈਂਦੀ ਆ ਵੀ ਅੰਕਲ ਨੇ ਹੁਣ ਮੇਰੇ ਨਾਲ ਲੜਨਾ, ਤੂੰ ਗੱਲ ਕਰ। ਮੈਨੂੰ ਪਤਾ ਲੱਗ ਜਾਂਦਾ ਹੈ, ਹੈਨਾ? ਪਤਾ ਲੱਗ ਜਾਂਦਾ ਹੈ। ਆਹ ਮਾਛੀ ਬੁਕਰੇ ਤੋਂ ਬੇਬੇ ਕੀ ਨਾਮ ਆ?
ਮਨਜੀਤ।
ਮਨਜੀਤ ਕੌਰ। ਕਿੰਨਾ ਚਿਰ ਹੋ ਗਿਆ ਆਪਾਂ ਗੁਰਮੇਲ ਕੌਰ ਨੂੰ ਅੱਗੇ ਲਾਇਆ ਸੀਗਾ?
ਉਹ ਵੀ ਅੱਠ ਨੌ ਸਾਲ।
ਅੱਠ ਨੌ ਸਾਲ ਹੋ ਗਏ। ਸਿਰਫ ਉਹ ਇੱਕ ਵਾਰੀ ਗਈ ਤੇ ਮੈਂ ਉਹਨੂੰ ਵੀਡੀਓ ਜੀ ਭਰਤੀ WhatsApp ਤੇ, ਤਾਂ ਉਹ ਵੇਖਦੀ ਰਵੇ ਕਰੇ, ਉਹਨੇ ਮੈਨੂੰ ਤੜਾਤਾ, ਉਹ ਵੀਰੇ ਤੇਰੀ ਮੈਂ ਵੀਡੀਓ ਵੇਖਦੀ ਆ, ਹਨਾ, ਬੜੀਆਂ ਸੋਹਣੀਆਂ ਨੇ। ਮੈਂ ਕਿਹਾ ਇਹ ਬੀਬੀ ਚੰਗੀ ਹੈ ਨਾ। ਮੀਟਿੰਗ ਕੀਤੀ, ਉਦੋਂ ਕੋਈ ਨਹੀਂ ਜਾਣਦਾ ਸੀਗਾ, ਲੋਕਾਂ ਦਾ ਭਰੋਸਾ ਬਣ ਗਿਆ, ਲੋਕਾਂ ਨੇ ਸਾਥ ਦਿੱਤਾ ਤੇ ਉਹਦੇ ਨਾਲ ਫਿਰ ਸਿਆਸੀ ਲੋਕ ਵੋਟਾਂ ਵੇਲੇ ਮੀਟਿੰਗਾਂ ਕਰਨ ਲੱਗ ਪਏ, ਹੈਨਾ? ਨਾਲੇ ਚੋਰੀ ਉਹਨੇ ਮੀਟਿੰਗ ਕੀਤੀ, ਨਾਲੇ ਮੈਨੂੰ ਦੱਸ ਬੈਠੀ ਆਰੀ ਮੇਰੇ ਕੋਲ ਤਾਂ ਐਮਐਲਏ ਆਇਆ ਸੀ ਵੋਟਾਂ ਮੰਗਣ ਲਈ। ਮੈਂ ਕਿਹਾ ਬੱਗਾ ਸਿੰਘ ਦੀ ਪਛਾਣ ਆ, ਤੇ ਵੋਟਾਂ ਪੈ ਗਈਆਂ। ਉਸ ਤੋਂ ਬਾਅਦ ਬੇਬੇ ਦੇ ਹਵਾ ਹੋ ਗਈ ਵੀ ਮੇਰੀ ਹੁਣ ਐਮਐਲਏ ਨਾਲ ਗੱਲ ਆ। ਹੁਣ ਉਹਦਾ ਕੰਮ ਚੱਲਦਾ ਕਿ ਬੰਦ?
ਨਹੀਂ,
ਬੰਦ ਠੱਪ ਹੀ ਹੋ ਗਿਆ ਕੰਮ।
ਜਮਾਂ ਹੀ ਬੰਦ, ਠੱਪ ਹੋ ਗਿਆ। ਫਿਰ ਸਿਆਸੀ ਲੋਕ ਤਾਂ ਐਵੇਂ ਹੀ ਆ।
ਸੁੱਕ ਵੀ ਗਈ ਐ ਜਮਾਂ ਹੀ।
ਤੇ ਫਿਰ ਬੱਗਾ ਸਿੰਘ ਦੀ ਬਦਦੁਆ ਵੀ ਤਾਂ ਲੱਗੂਗੀ।
ਸਹੀ ਗੱਲ ਹੈ ਤਾਂ।
ਕਿਉਂ ਬਈ? ਮੇਰੀ ਗੱਲ ਸੁਣੋ।
ਨਹੀਂ, ਹੁਣ ਤਾਂ ਕਹਿੰਦੀ ਆਈ ਮੈਨੂੰ, ਕਹਿੰਦੀ ਮੇਰਾ ਨਾਂ ਆਪਦੇ ਮਸਟੋਲ ਚ ਭਰ ਲਿਆ ਕਰ, ਕੰਮ ਤੇ ਚੱਲਿਆ ਕਰ।
ਤੇਰਾ ਸਿਰ ਵੀ ਪਾੜ ਦਿਆਂਗੇ, ਤੇਰੇ ਗਾਤਰੇ ਨਾਲ ਹੀ ਤੇਰਾ ਧੌਣ ਵੱਢ ਦੇਣੀ ਆ, ਹਨਾ? ਜਾਂ ਬਈ ਜਦੋਂ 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 ਡਾਕਟਰ ਕਹਿ ਗਿਆ ਨਾ ਵੀ ਬੱਗਾ ਸਿੰਘ ਦਾ ਚਾਕੂ ਸੀਗਾ, ਮੈਂ ਕਹਿਣਾ ਚੈੱਕ ਕਰਾਓ ਜੀ, ਇਹਨਾਂ ਦਾ ਗਾਤਰਾ ਨਹੀਂ ਧੌਣ ਲਾਤਾ।
ਸੱਚੀ ਗੱਲ, ਇਹ ਜੇ ਬੰਦੇ ਦਾ ਕੀ ਨਾਂ ਲਿਆਉਣਾ?
ਜਿੰਨਾ ਮੇਰਾ ਪਿਆਰ ਆ, ਓਨਾ ਗਦਾਰ ਲਈ ਵਫਾਦਾਰੀ ਨਹੀਂ ਹੈਗੀ, ਉਹਦੇ ਲਈ ਵੀ ਆਪਾਂ ਪੂਰਾ ਰੱਖਦੇ ਆ। ਜਿਹੜਾ ਬੰਦਾ ਗਦਾਰੀ ਕਰ ਗਿਆ, ਕੀ ਲੋੜ ਆਉਂਦਾ ਹੈ ਨਾ?
ਹਾਂ ਹਾਂ ਉਹਦਾ ਕੀ ਲੋੜ ਹੀ ਨਹੀਂ ਕੋਈ।
ਹੈ ਨਾ?
ਹਾਂ।
ਨਾ ਅੰਕਲ ਜੀ, ਆਪਾਂ ਗਦਾਰੀ ਕੀਤੀ ਨਹੀਂ, ਇੰਨਾ ਟਾਈਮ ਕੰਮ ਕਰਦੇ, ਜੇ ਕੋਈ ਕੰਮ ਕਹਿੰਦੇ।
ਤੈਨੂੰ ਥੋੜੀ ਕਹਿਣਾ ਗਦਾਰੀ ਕੀਤੀ ਆ, ਜਿਹਦਾ ਤੂੰ ਨਾਂ ਪਾਉਣ ਲੱਗੇ ਹੋ ਉਹ ਤਾਂ ਗਦਾਰੀ ਹੋ ਗਈ ਨਾ। ਕਿਉਂ ਬਈ? ਅੱਛਾ, ਫਿਰ ਉਹਦੇ ਪਿੰਡ 'ਚੋਂ ਇੱਕ ਬੀਬੀ ਹੋਰ ਚੁਣੀ ਉਰਲੇ ਪਾਸੋਂ, ਕੀ ਨਾਮ ਸੀ ਉਹਦਾ?
ਜਸਵੀਰ ਕੌਰ।
ਜਸਵੀਰ ਕੌਰ। ਉਹਨੇ ਤਾਂ ਕਮਾਲ ਹੀ ਕਰ ਦਿੱਤੀ। ਇੱਕ ਤਾਂ ਹੁੰਦਾ ਨਾ ਗ- ਗਦਾਰੀ ਕਰਨਾ, ਉਹ ਤਾਂ ਬੈਠ ਕੇ ਲੋਕ ਅਦਾਲਤ ਦੇ ਵਿੱਚ ਕਹਿ ਗਈ, ਮੈਂ ਵੇਖਿਆ ਗਰੀਬੀ ਨੂੰ ਵੇਖ ਕੇ, ਮੈਂ ਵੇਖਿਆ ਵੀ ਚਲੋ ਐਡੀ ਦੂਰ ਜ਼ਰੂਰ ਜਾਣਾ, ਮੈਂ ਉਹਦਾ ਮੈਟਰ ਤਿਆਰ ਕਰਤਾ, ਲੋਕਪਾਲ ਦੇ ਲਾਤਾ। ਉਹ ਪਤਾ ਕੀ ਕਹਿੰਦੀ? ਲੈ ਦੋ ਬੰਦੇ ਆਏ, ਮੇਰੇ ਤੋਂ ਤਾਂ ਅੰਗੂਠਾ ਸਾਈਨ ਲਵਾ ਗਏ, ਮੈਂ ਤਾਂ ਲਾਉਂਦੀ ਨਹੀਂ ਸੀਗੀ, ਐਵੇਂ ਲੈ ਗਏ ਮੇਰੇ ਕਾਗਜ਼ ਪੱਤਰ ਜੀ।
ਉਹਨੇ ਵੀ ਦਾ ਹਾਂ, ਉਹਨੇ ਵੀ ਇਹ ਗੱਲ ਮਾੜੀ ਗੱਲ ਹੀ ਕੀਤੀ, ਧੋਖਾ ਹੀ ਕੀਤਾ।
ਧੋਖਾ ਕੀਤਾ, ਹੈ। ਫਿਰ ਹੁਣ ਉਹਦਾ ਵੀ ਕੰਮ ਚੱਲਦਾ ਕਿ ਬੇਬੇ ਕਿ ਬੰਦ? ਬੰਦ। ਇਹ ਆ ਸਿਆਸੀ ਲੋਕਾਂ ਦਾ ਕੰਮ।
ਕੰਮ
ਤੁਹਾਡੇ ਨਾਲ ਵੀ ਐਵੇਂ ਹੀ ਕਰਨਗੇ। ਜਦੋਂ ਕਿਸੇ ਦਾ ਕੰਮ ਚੱਲਦਾ ਨਾ, ਫਿਰ ਵਿੱਚ ਵੜ ਜਾਂਦੇ, ਚਾਹੇ ਸਾਡੇ ਪਰਿਵਾਰ ਚੋਂ ਇੱਕ ਅੱਧਾ ਬੰਦਾ ਪਾੜ ਲੈਂਦੇ ਨੇ। ਉਹ ਫਿਰ ਪੰਪ ਮਾਰਦਾ ਵੱਡੇ ਵੱਡੇ, ਉਹ ਗੱਲ ਹੀ ਕੋਈ ਨਹੀਂ। ਪਹਿਲਾਂ ਤਾਂ ਹਾਜ਼ਰੀਆਂ ਲਵਾਉਂਦੇ ਨੇ, ਪੰਦਰਾਂ ਸੋਲਾਂ ਹਾਜ਼ਰੀਆਂ ਲੱਗ ਗਈਆਂ, ਨਾਲ ਉਹ ਸ਼ਿਕਾਇਤ ਕਰ ਦਿੰਦੇ ਨੇ। ਨਾਲ ਹੀ ਜਦੋਂ ਉਹਦਾ ਰਿਕਾਰਡ ਮਾੜਾ ਹੋ ਜਾਂਦਾ ਹੈ, ਪਲਾਟ 'ਚ ਹੋ ਜਾਂਦਾ ਹੈ, ਤੇ ਨਾਲ ਦੀ ਨਾਲ ਹੀ ਉਹ ਬੰਦਾ ਖਤਮ ਹੋ ਜਾਂਦਾ, ਲੇਬਰ ਦਾ ਨੁਕਸਾਨ ਹੁੰਦਾ।
ਹੁੰਦਾ ਹੁੰਦਾ।
ਹੁਣ ਉਹ ਬੰਦਾ ਫਸ ਜਾਂਦਾ ਵੀ ਬੱਗਾ ਸਿੰਘ ਵੱਲੋਂ ਵੀ ਗਿਆ ਤੇ ਇੱਧਰੋਂ ਵੀ ਗਿਆ।
ਉਹਨੇ ਜਸਵੀਰ ਨੇ ਸਾਡਾ ਛੇ ਛੇ ਸੱਤ ਸੱਤ ਹਜ਼ਾਰ ਰੁਪਇਆ ਖਾ ਹੀ ਲਿਆ।
ਮਾਤਾ ਜੀ, ਹੁਣ ਬਲਾਕ 'ਚ ਗੱਲ ਕਰਨਾ ਆਪਾਂ, ਥੋੜੇ ਦਿਨਾਂ ਨੂੰ ਇਕੱਠੇ ਹੋਣਾ, ਉੱਥੇ ਤੁਸੀਂ ਆਇਆ ਜੇ, ਆਪਾਂ ਗੱਲ ਕਰਾਂਗੇ। ਤਾਂ ਮੇਰੀ ਇਹ ਬੇਨਤੀ ਆ, ਹੱਥ ਜੋੜ ਕੇ ਸਾਥ ਦੇਣਾ। ਹੋਰ ਕੋਈ ਬੋਲਣਾ ਚਾਹੁੰਦਾ ਬਈ? ਕਿਸੇ ਨੇ ਕੋਈ ਗੱਲ ਕਰਨੀ ਹੋਵੇ?
ਬੰਸੋ, ਦੱਸੋ ਹੁਣ ਤੁਸੀਂ ਵੀ।
ਸਾਨੂੰ ਤਾਂ ਆਪ ਕੰਮ ਚਾਹੀਦਾ।
ਮਨਪ੍ਰੀਤ, ਤੁਹਾਨੂੰ ਜਾਣਾ ਪਊਗਾ ਫਿਰ ਦੱਸੋ ਹੁਣ।
ਬੋਲੋ, ਉੱਠ ਕੇ ਸਗੋਂ ਬੋਲੋ। ਨਹੀਂ, ਉੱਠ ਕੇ ਬੋਲੋ। ਮੇਰੇ ਵਰਗੀ ਦਾ ਕੋਠਾ ਆਇਆ ਨਹੀਂਗਾ, ਕਮਰੇ ਨਹੀਂ ਨਾ ਮੇਰੇ ਆਏ, ਤੇ ਅਠਾਰਾਂ ਕੋ ਕਮਰੇ ਆਏ ਆ, ਤੇ ਕਮਰਿਆਂ ਵਾਲੀਆਂ ਬੋਲਦੀਆਂ ਨਹੀਂ, ਕਹਿਣ ਖਾਂ ਵੀ ਲਿਸਟ ਲਿਆਉਣੀਆਂ, ਦੱਸੋ ਇਹ ਕਿੱਥੇ ਕ- ਪਾਏ ਆ? ਇਹ ਕਹਿੰਦੀਆਂ ਕਿਉਂ ਨਹੀਂ?
ਥੋੜਾ ਜਿਹਾ ਪਿੱਛੇ ਕਰੋ। ਧਿਆਨ ਕਰਿਓ ਜੀ, ਕਮਰਿਆਂ ਦੇ ਲੈਵਲ ਤੇ ਗੱਲ ਕੀਤੀ ਮੇਰੀ ਵੱਡੀ ਭੈਣ ਨੇ। ਧਿਆਨ ਕਰਿਓ, ਜਦੋਂ ਅਸੀਂ ਕਿਸੇ ਦਾ ਮੂੰਹ ਰੱਖ ਕੇ ਜ਼ਬਾਨ ਬੰਦ ਕਰ ਲੈਂਦੇ ਆ ਤੇ ਅਗਲੇ ਨੂੰ ਲੁੱਟਣ ਦਾ ਮੌਕਾ ਮਿਲ ਮੌਕਾ ਮਿਲ ਜਾਂਦਾ ਹੈ।
ਮਿਲ ਜਾਂਦਾ।
ਹੁਣ ਠੀਕ ਆ ਬਈ, ਜਿਨ੍ਹਾਂ ਜਿਨ੍ਹਾਂ ਦਾ ਮਕਾਨ ਦੀ ਲੋੜ ਸੀ ਉਹਨਾਂ ਦੇ ਮਕਾਨ ਆਏ ਨਹੀਂ ਹੈ, ਪਰ ਜਿਨ੍ਹਾਂ ਨੂੰ ਲੋੜ ਨਹੀਂ ਸੀ ਉਹਨਾਂ ਨੂੰ ਮਤੇ ਪਾਸ ਕਰਕੇ ਸਰਪੰਚ ਤੇ ਇਹਨਾਂ ਦੇ ਪਿੰਡ ਦਾ ਚੇਅਰਮੈਨ ਸੀਗਾ,
ਹਾਂ, ਉਹਨਾਂ ਨੂੰ ਹਾਂ,
ਹੁਣ ਚਾਚਾ ਬੋਲੋ ਭਾਈ, ਤੁਹਾਡੇ ਚੋਂ ਇੱਕ ਬੰਦਾ ਬੋਲਿਆ, ਇੱਕ ਬੰਦਾ ਬੋਲਿਆ, ਉਹਨਾਂ ਨੂੰ ਡਿਗਰੀ ਮਿਲ ਗਈ ਆ। ਅੱਜ ਵੀ ਉਹ ਕਹਿੰਦੇ ਆ ਕਿ ਜਿੱਦਣ ਇਹਨਾਂ ਦਾ ਨੰਬਰ ਪਿੱਛੇ ਸੀਗਾ, ਜਿੱਦਣ ਪੈਸੇ ਆਏ, ਅਸੀਂ ਆਰਡਰ ਕੀਤੇ ਹੋਏ ਆ, ਉਹ ਮ- ਉਹ ਪੈ- ਤੁਹਾਡਾ ਮਕਾਨ ਪਵੇਗਾ।
ਤੂੰ ਵੀ ਦੱਸ ਮਾਸੀ, ਤੂੰ ਦੂਜਾ ਵੀ ਮੇਰਾ।
ਇਹਦੇ ਤਾਂ ਛੱਤ ਵੀ ਹੈ ਨਹੀਂ ਵਿਚਾਰੀ
ਇਹਦੀ ਛੱਤ ਵੀ ਹੈ ਨਹੀਂ ਵਿਚਾਰੀ ਦੀ। ਬੋਲ ਤੂੰ।
ਚਲੋ ਧੱਕੇ ਨਾਲ ਨਾ ਬੁਲਾਓ, ਜੇ ਉਹਦੇ ਅੰਦਰੋਂ ਇੱਛਾ ਹੀ ਨਹੀਂ ਹੈਗੀ ਬੋਲਣ ਦੀ ਤਾਂ।
ਤੇਰੇ ਤਾਂ ਛੱਤ ਵੀ
ਉਹੀ ਤਾਂ ਗੱਲ, ਤੂੰ ਦੱਸ ਵੀ। ਮੇਰੇ ਕਮਰੇ ਮੈਂ
ਹਾਂ ਬਈ, ਹੋਰ ਕਿਸੇ ਨੇ ਕੋਈ ਗੱਲ ਕਰਨੀ ਪੈਨਸ਼ਨ ਦੇ ਮੁੱਦੇ ਤੇ? ਮਾਤਾ ਜੀ, ਕੀ ਨਾਮ ਆ ਤੇਰਾ? ਅੱਛਾ, ਕਿਹੜਾ ਪਿੰਡ ਆ? ਹੈ ਮਾਛੀ ਬੁਕਰਾ। ਕੌਣ ਲਿਖ ਕੇ ਲਗਿਆ ਸੀ?
ਇਹ ਰਾਜਾ ਲੱਗਿਆ ਸੀਗਾ।
ਰਾਜਾ ਕੌਣ ਸੀਗਾ?
ਰਾਜਾ ਵਿੱਚ ਕੰਮ ਕਰਾਉਂਦਾ ਹੁੰਦਾ ਸੀ, ਜ਼ਿਮੀਦਾਰ।
ਜ਼ਿਮੀਂਦਾਰ। ਉਹ ਤਾਂ ਜਦੋਂ ਵੋਟਾਂ ਦੀਆਂ ਆਉਂਦੀਆਂ, ਨੇੜੇ ਜੇ ਆ ਕੇ ਡਰਾਮਾ ਕਰਦੇ ਆ, ਇਵੇਂ ਕੀਤਾ ਨਾ?
ਇਵੇਂ ਕੀਤਾ, ਇਵੇਂ।
ਹਾਂ, ਲਓ ਜੀ, ਮਾਤਾ ਕਹਿੰਦੀ ਆ ਕਿ ਜ਼ਿਮੀਂਦਾਰ ਜਦੋਂ ਨੇੜੇ ਦੇ ਵੋਟਾਂ ਆ ਰਹੀਆਂ, ਉਦੋਂ ਡਰਾਮਾ ਕਰਕੇ ਫਾਰਮੈਲਿਟੀ ਪੂਰੀ ਕਰਕੇ ਲੈ ਗਏ, ਤਾਂ ਉਸ ਤੋਂ ਬਾਅਦ ਨਾਲ ਦੀ ਨਾਲ ਖਤਮ। ਅਸੀਂ ਧੋਖੇ ਚ ਆਉਣੇ ਆ ਨਾ ਉਹਨਾਂ ਦੇ ਕਹਿਣ ਤੇ।
ਦੱਸੂਗਾ ਤਾਂ ਕੋਈ ਪੈਸਾ ਨਹੀਂ ਲੱਗਦਾ।
ਹਾਂਜੀ ਭੈਣ ਭੈਣ ਜੀ, ਕੀ ਨਾਮ ਆ? ਹੈ? ਨਾਮ ਕੀ ਆ? ਚਰਨਜੀਤ। ਪਿੰਡ ਕਿਹੜਾ? ਕੋਲੂ ਵਾਲਾ। ਤੁਸੀਂ ਜਿੱਦਣ ਪਿੰਡ 'ਚ ਮੀਟਿੰਗ ਕਰਾਓਗੇ ਨਾ, ਉਦਣ ਹੋਰ ਵੀ ਜਿੰਨੇ ਤੁਹਾਡੇ ਆ ਪੈਨਸ਼ਨ ਵਾਲੇ, ਰਾਸ਼ਨ ਵਾਲੇ, ਸਗਨ ਸਕੀਮ ਵਾਲੇ, ਇਹ ਸਾਰੇ ਇਕੱਠੇ ਹੋ ਜਾਣਗੇ। ਫਿਰ ਆਪਾਂ ਇਕੱਠਾ ਮੈਟਰ ਬਣਾ ਕੇ ਨਾ ਕਿਸੇ ਅਫਸਰ ਤੋਂ ਟਾਈਮ ਲੈ ਕੇ ਆਪਾਂ ਮਿਲ ਲਾਂਗੇ, ਠੀਕ ਆ? ਹਾਂਜੀ, ਮੈਂ ਕੀ ਨਾਮ ਹੈ ਭੈਣ ਜੀ ਤੁਹਾਡਾ? ਹੈ?
ਜਰਨੈਲ।
ਜਰਨੈਲ ਕੌਰ ਜੀ। ਭੈਣ ਜੀ, ਪਿੰਡ ਕਿਹੜਾ ਹੈ?
ਮਾਛੀ।
ਮਾਛੀ ਬੁਕਰਾ। ਕੀ ਕਹਿਣਾ ਚਾਹੁੰਦੇ ਹੋ?
ਮੈਂ ਚਾਹੁੰਦੀ ਆ ਵੀ ਸਾਡੇ ਨਾ ਨਾਂ ਆਏ ਸੀਗੇ ਘਰ ਪਾਉਣ ਵਿੱਚ, ਛੱਤਾਂ ਸਾਡੀਆਂ ਡਿੱਗੀਆਂ ਸੀਗੀਆਂ, ਫੋਟੋ ਵੀ ਲਗਾਏ ਸੀ ਬਣਾ ਕੇ, ਤੇ ਉਹ ਆਏ ਸੀਗੇ ਪਿੱਛੋਂ, ਸਾਡੇ ਨਾਂ ਆਏ ਆ ਵੀ ਇਹਨਾਂ ਦਾ ਘਰ ਪਾਉਣਾ ਹੈ ਸਰਕਾਰ ਵੱਲੋਂ, ਤੇ ਉਹ ਮੁੜ ਕੇ ਪਵਾ ਤੇ ਉਹ ਆਪਣੀ ਪੰਚਾਇਤ ਨੇ ਆਪਦੇ ਲਿਹਾਜ਼ਾਂ ਦੇ, ਸਾਡੀ ਗੱਲ ਹੀ ਨਹੀਂ ਸੁਣੀ।
ਹੂੰ। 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 ਅੱਛਾ, ਚਲੋ ਆਪਾਂ ਜਿੱਦਣ ਮੀਟਿੰਗ, ਤੁਸੀਂ ਮੀਟਿੰਗ ਕਰਾਓ ਜੀ ਇੱਕ ਦਿਨ ਸਾਰਿਆਂ ਨੂੰ। ਵੇਖੋ, ਜਿੱਦਣ ਮੈਂ ਤੁਰਨਾ ਨਾ, ਜਿਹੜੇ ਵੀ ਬੰਦੇ ਹੈਗੇ ਆ ਉਹ ਸਾਰੇ ਇੱਕ ਵਾਰ ਤੁਰ ਪੈਣਾ ਹੈ। ਜਿੱਦਣ ਬਲਾਕ ਚ ਆਉਣਾ ਨਾ, ਉਹਨਾਂ ਨੂੰ ਲਈ ਆਇਆ ਜੀ ਸਾਰਿਆਂ ਨੂੰ, ਠੀਕ ਆ?
ਤੇ ਆਪਦੇ ਲਿਹਾਜ਼ਾਂ ਦੇ ਘਰ ਸਾਡੇ ਡਿੱਗਦੇ, ਪਾਣੀ ਖੜਦਾ ਛੱਤਾਂ ਤੇ, ਤੇ ਛੱਤਾਂ ਹੀ ਸੁਣਦੇ ਹੀ ਨਹੀਂਗੇ, ਕੱਚੀਆਂ ਛੱਤਾਂ ਤੇ ਉਹ ਸਿਉਂਕ।
ਕਰ ਲਾਂਗੇ ਗੱਲ ਜੀ, ਕਰ ਦੇਖੋ ਭੈਣ ਜੀ, ਫਿਰ ਮੈਂ ਇੱਕ ਗੱਲ ਕਰਾਂਗਾ, ਜਿੰਨਾ ਚਿਰ ਤੁਸੀਂ ਇਕੱਠੇ ਹੋ ਕੇ ਮਹੀਨੇ 'ਚ ਇੱਕ ਦਿਨ ਆਪਦੇ ਹੱਕਾਂ ਦੀ ਜ਼ਿੰਮੇਵਾਰ ਨਹੀਂ ਬਣਦੇ ਨਾ, ਓਨਾ ਚਿਰ ਨਹੀਂ ਹੋਣਾ ਕੰਮ, ਠੀਕ ਆ?
ਸਾਡੇ ਨਾਂ ਤੇ ਤੇ ਲੋਕਾਂ ਦੇ ਘਰਾਂ ਦੇ ਲਿਹਾਜ਼ਾਂ ਦੇ ਪਾਤੇ।
ਹਾਂ, ਨੰਬਰ ਦੇ ਦੇ ਲਵਪ੍ਰੀਤ, ਨੰਬਰ ਦੇ ਦੇ ਅੱਛਾ, ਮੋਬਾਈਲ ਟੱਚ ਫੋਨ ਕਿੰਨਿਆਂ ਦੇ ਘਰੇ ਹੈਗੇ ਆ?
ਸਿਉਂਖ ਲੱਗਦੀ ਆ ਛੱਤਾਂ ਨੂੰ।
ਟੱਚ ਫੋਨ ਜਿਹੜੇ ਹੈਗੇ, ਲਵਪ੍ਰੀਤ, ਇਹਨਾਂ ਦੇ ਨਾ ਵੀਡੀਓ ਜਿਹੜੀ ਹੈਗੀ ਆ ਉਹ ਸ਼ੇਅਰ ਕਰਕੇ ਤੇ ਨਾਲ ਉਹਨਾਂ ਨੂੰ ਕੋ ਸਬਸਕ੍ਰਾਈਬ ਕਰ ਦਿਓ। ਸਬਸਕ੍ਰਾਈਬ ਕਰਕੇ ਉਹ ਸੁਣਨ, ਆ ਜਿਹੜੀਆਂ ਗੱਲਾਂ ਕਰ ਰਹੇ ਆ ਇਹ ਸਿੱਖੋ ਕਿਵੇਂ ਲੈਣੀਆਂ, ਕਿੱਥੇ ਹੱਕ ਪੈ ਕਿਵੇਂ ਲੈਣੇ ਆ। ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਸਾਡੇ ਵੀਰੇ ਕਹਿੰਦੇ ਉਹਨਾਂ ਦੇ ਬਾਥਰੂਮ ਆਏ ਵੇ ਆ ਬੰਦਿਆਂ ਦੇ, ਤੇ ਸਾਡੇ ਜਿਹੜੇ ਅਸੀਂ ਗਰੀਬ ਆ, ਸਾਡੇ ਕਿਸੇ ਘਰ ਦਾ ਨਾ ਕੋਈ ਬਾਥਰੂਮ।
ਸਿਰ ਕੋਈ ਦਸ ਘਰ ਆ, ਮਜ਼੍ਹਬੀ ਸਿੱਖਾਂ ਦੇ ਇੰਨੇ ਵੀ ਨਹੀਂ ਗਏ ਜੇਕਰ ਕਿ ਬਾਹਰ ਘਰ ਮਜ਼੍ਹਬੀ ਸਿੱਖਾਂ ਦੇ, ਤੇ ਫੇਰ ਵੀ ਸਾਡੇ ਨਹੀਂ ਆਏਗੇ।
ਵਾਪਸ ਹੀ ਮੁੜ
ਤੁਸੀਂ
ਮੇਰਾ ਕਮਰਾ ਜਾ ਕੇ ਵੇਖੋ, ਮੇਰਾ ਕਮਰਾ ਡਿੱਗਦਾ।
ਜਿਹੜੇ ਤਕੜੇ ਘਰ
ਥੋੜੇ ਦਿਨਾਂ ਨੂੰ ਆਪਾਂ ਬਲਾਕ 'ਚ ਇਕੱਠੇ ਹੋਣਾ ਹੈ, ਜਿਹੜੇ ਲੋਕ ਇੱਥੇ ਨਹੀਂ ਹੈਗੇ ਉਹਨਾਂ ਨੂੰ ਵੀ ਸੱਦਾ ਲਾ ਕੇ ਉੱਥੇ ਲੈ ਆਇਓ।
ਹਾਂ, ਮੇਰਾ ਕਮਰਾ ਜਮਾ ਪਾਟਿਆ ਪਿਆ ਵਾ।
ਮੈਂ ਕਹਿੰਦਾ ਬਲਾਕ 'ਚ
ਕਰਾ ਲਓ ਜੇ ਫੋਟੋ ਖਿੱਚ ਲਿਓ।
ਸਾਡੇ ਘਰੇ ਆ ਜਾਊ ਵੀਰ ਜੀ?
ਆ ਜਾਂਗੇ ਜੀ, ਆ ਜਾ ਆ ਜਾਂਗੇ, ਆ ਜਾਂਗੇ।